ਵੈਸੇ ਬਜਟ ਸੈਸ਼ਨ ਅਕਾਊ ਵੀ ਹੋ ਜਾਂਦਾ, ਲੰਮਾ ਵੀ ਹੋ ਜਾਂਦਾ ਤੇ ਲੈ ਦੇ ਕੇ ਸਭ ਤੋਂ ਵੱਧ ਵਿੱਤ ਮੰਤਰੀ ਨੇ ਹੀ ਬੋਲਣਾ ਹੁੰਦਾ ਜਿਨ੍ਹਾਂ ਨੇ ਬਜਟ ਪੜ੍ਹਨਾ ਹੁੰਦਾ। ਸੋ ਅੱਜ ਦੇ ਬਜਟ ਦੇ ਉੱਤੇ ਹੁਣ ਬਹਿਸ ਵੀ ਛਿੜਨੀ ਹੈ, ਅੱਜ ਵੀ ਛਿੜੀ ਹੈ, ਕੁਝ ਕੱਲ੍ਹ ਨੂੰ ਛਿੜੂਗੀ, ਚਲੋ ਬਹਿਸ ਚੱਲੂਗੀ। ਸੋ ਫਿਰ ਅਠਾਈ ਨੂੰ ਤਾਂ ਆਖਰੀ ਦਿਨ ਹੈ, ਸੋ ਦੋ ਦਿਨ ਹੁਣ ਇਸ ਬਜਟ ਸੈਸ਼ਨ ਦੇ ਹਵਾਲੇ ਨਾਲ ਆਖਰੀ ਦਿਨ ਕੁਝ ਬਿੱਲ ਬੁੱਲ ਵੀ ਪਾਸ ਹੋਣੇ ਹੁੰਦੇ ਆ। ਪਰ ਅੱਜ ਦਾ ਬਜਟ ਸੈਸ਼ਨ ਦੇ ਦੌਰਾਨ ਜਦੋਂ ਬਜਟ ਪੇਸ਼ ਕੀਤਾ ਗਿਆ, ਜਦੋਂ ਵਿੱਤ ਮੰਤਰੀ ਹਰਪਾਲ ਚੀਮਾ ਬਜਟ ਪੜ੍ਹ ਰਹੇ ਸੀ, ਤਦ ਹਾਸੇ ਵੀ ਹੋਏ, ਹੈ ਨਾ, ਉਬਾਸੀਆਂ ਵੀ ਆਈਆਂ, ਟੋਕਾ ਟਕਾਈ ਵੀ ਹੋ ਗਈ, ਹੈ ਨਾ, ਤੇ ਤਕਰਾਰ ਵੀ ਹੋਈ। ਚਲੋ ਇਹ ਤੇ ਇੱਥੋਂ ਤੱਕ ਕਿ ਫੋਨ ਫੋਨ ਵੀ ਸੁਣੇ ਗਏ। ਕੀ ਕੁਝ ਹੋਇਆ, ਥੋੜ੍ਹਾ ਜਿਹਾ ਵੱਖਰੇ ਪਹਿਲੂ ਤੋਂ ਵੀ ਅੱਜ ਦੇ ਬਜਟ ਸੈਸ਼ਨ ਨੂੰ ਆਪਾਂ ਦੇਖੀਏ। ਬਜਟ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੇ ਟੈਬ ਟੈਬ ਤੋਂ ਉਹਨਾਂ ਨੇ ਬਜਟ ਪੜ੍ਹਨਾ ਸੀ, ਜਿਹੜੇ ਟੈਬ ਦੇ ਵਿੱਚ ਬਜਟ ਸੀਗਾ, ਉਸ ਟੈਬ ਨੂੰ ਉਹ ਫੁਲਕਾਰੀ ਵਾਲੇ ਕਵਰ 'ਚ ਪਾ ਕੇ ਲਿਆਏ ਸੀ। ਸੋ ਫਾਈਲ ਵਾਂਗ ਬਣਾ ਕੇ ਲਿਆਏ ਸੀ, ਮਤਲਬ ਪੰਜਾਬੀ ਸੱਭਿਆਚਾਰ ਨੂੰ ਬਿਆਨ ਕਰਦੀ ਉਹ ਫੁਲਕਾਰੀ ਦਾ ਕਵਰ। ਇਹ ਪਹਿਲਾਂ ਵੀ ਉਹਨਾਂ ਦੀਆਂ ਇਹ ਪ੍ਰਕਿਰਿਆਵਾਂ ਨੂੰ ਦੁਹਰਾਇਆ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਚੌਥੀ ਵਾਰ ਬਜਟ ਪੇਸ਼ ਕੀਤਾ। ਸਭ ਤੋਂ ਪਹਿਲਾਂ ਉਹ ਸਵੇਰੇ ਆਪਣੇ ਘਰੋਂ ਨਿਕਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਸਰਕਾਰੀ ਰਿਹਾਇਸ਼ ਤੇ ਪਹੁੰਚੇ, ਜਿੱਥੇ ਦੋਨਾਂ ਨੇ ਫਿਰ ਉਹ ਬਜਟ ਵਾਲੇ ਟੈਬਲੇਟ ਨੂੰ ਫੜ ਕੇ ਉਹ ਜਿਹਦੇ ਪਰ ਫੁਲਕਾਰੀ ਦਾ ਕਵਰ ਚੜਾਇਆ ਸੀ, ਉਹਨੂੰ ਫੋਟੋ ਸੈਸ਼ਨ ਕਰਾਇਆ। ਫੋਟੋ ਫਿਰ ਮੀਡੀਆ ਮੂਡੀਆ ਨੂੰ ਚਲੀ ਗਈਆਂ, ਸੋਸ਼ਲ ਮੀਡੀਆ ਤੇ ਪੈਣ ਲੱਗ ਪਈਆਂ। ਚਲੋ ਫਿਰ ਕਹਿੰਦੇ ਜੀ ਉਹ ਸਦਨ ਚ ਆ ਗਏ, ਪੰਜਾਬ ਵਿਧਾਨ ਸਭਾ ਦੇ ਅੰਦਰ ਆ ਗਏ ਤੇ ਉੱਥੇ ਫਿਰ ਵਿੱਤ ਮੰਤਰੀ ਜੀ ਨੇ ਆਪਣੇ ਭਾਸ਼ਣ ਦੌਰਾਨ ਆਮ ਆਦਮੀ ਪਾਰਟੀ ਸਰਕਾਰ ਦੇ ਹਵਾਲੇ ਨਾਲ ਇਹ ਚੌਥਾ ਬਜਟ ਪੇਸ਼ ਕੀਤਾ। ਤੇ ਇਸ ਬਜਟ ਦੇ ਵਿੱਚ ਵਿਧਾਇਕ ਕੋਈ ਉੱਠ ਕੇ ਖੜ੍ਹਾ ਹੋ ਕੇ ਉਹਨਾਂ ਨੂੰ ਟੋਕਣ ਲੱਗ ਪਿਆ, ਕੋਈ ਪਿੱਛੇ ਬੈਠੇ ਘੁਸਰ ਮੁਸਰ ਕਰੀ ਗਏ ਹੈਂ, ਕਈ ਉਬਾਸੀਆਂ ਲੈਣ ਲੱਗ ਪਏ, ਪਿੱਛੇ ਬੈਠੇ ਨੇ ਇੱਕ ਨੇ ਫੋਨ ਕੱਢ ਲਿਆ ਮੰਤਰੀ ਸਾਹਿਬ ਨੇ। ਚਲੋ ਇਹ ਕੁਛ ਤਾਂ ਚੱਲੇ ਚੱਲਿਆ। ਵਿੱਤ ਮੰਤਰੀ ਹਰਪਾਲ ਚੀਮਾ ਹੋਰੀ ਪੂਰੇ ਸੂਟ ਬੂਟ ਪੂਰੇ ਟਿਪ ਟੌਪ ਹੋ ਕੇ ਅੱਜ ਉਹਨਾਂ ਨੇ ਆਪਣਾ ਬਜਟ ਇਹ ਪੇਸ਼ ਕੀਤਾ ਤੇ ਉਹਦੇ ਵਿੱਚ ਟੈਬਲੇਟ ਰਾਹੀਂ ਉਹਨਾਂ ਨੇ ਪੰਜਾਬੀ ਸੱਭਿਆਚਾਰ ਨੂੰ ਫੁਲਕਾਰੀ ਵਾਲੇ ਹਵਾਲੇ ਨਾਲ ਬਿਆਨ ਕਰਨ ਦੀ ਕੋਸ਼ਿਸ਼ ਕੀਤੀ। ਹਾਂ, ਸੀਐਮ ਦੇ ਘਰੇ ਗਏ ਰਵਾਇਤੀ ਤੌਰ ਤੇ, ਸੀਐਮ ਪਿਛਲੇ ਦੋ ਦਿਨ ਤੋਂ ਆ ਹੀ ਨਹੀਂ ਰਹੇ ਸੀ, ਅੱਜ ਵੀ ਅੱਜ ਆ ਗਏ ਸੀ। ਚਲੋ ਵਿੱਤ ਮੰਤਰੀ ਹਰਪਾਲ ਚੀਮਾ ਨੇ ਆਪਣੇ ਭਾਸ਼ਣ ਦੇ ਦੌਰਾਨ ਜਦੋਂ ਬਜਟ ਪੇਸ਼ ਕੀਤਾ ਤਦ ਉਹਨਾਂ ਦੇ ਪਿੱਛੇ ਬੈਠੇ ਮੰਤਰੀ ਸਾਹਿਬ ਹੀ ਉਬਾਸੀਆਂ ਲੈਣ ਲੱਗੇ। ਮੈਂ ਬਰਿੰਦਰ ਕੁਮਾਰ ਗੋਇਲ ਅੱਜ ਉਬਾਸੀਆਂ ਲੈਂਦੇ ਦੇਖੇ ਗਏ। ਸੋ ਇਹ ਇਹ ਪਹਿਲੂ ਤੁਹਾਡੇ ਸਾਹਮਣੇ ਆ। ਇਸੇ ਤਰ੍ਹਾਂ ਚੀਮਾ ਜਦੋਂ ਭਾਸ਼ਣ ਕਰ ਰਹੇ ਸੀ ਤਾਂ ਵਿੱਚ ਵਿੱਚ ਪਿੱਛੇ ਬੈਠੇ ਇਹਨਾਂ ਦੀ ਪਾਰਟੀ ਦੇ ਐਮਐਲਏ ਗੱਲਾਂ ਕਰਦੇ ਵੀ ਨਜ਼ਰ ਆਏ। ਉਹਨਾਂ ਦੇ ਪਿੱਛੇ ਬੈਠੇ ਮੰਤਰੀ ਜਾਂ ਉਹਨਾਂ ਦੇ ਪਿੱਛੇ ਬੈਠੇ ਐਮਐਲਏ ਉਹ ਗੱਲਾਂ ਕਰਦੇ ਵੀ ਨਜ਼ਰ ਆ ਰਹੇ ਸੀ, ਪਿੱਛੇ ਵੀਡੀਓ 'ਚ ਦਿਖ ਰਿਹਾ ਸੀ ਸ਼ਰੇਆਮ। ਉਹਨਾਂ ਦੇ ਐਨ ਨਾਲ ਬੈਠੇ ਇੱਕ ਦੂਜੇ ਦੇ ਕੰਨ 'ਚ ਕੁਝ ਕੁਝ ਕਹੀ ਜਾਂਦੇ ਸੀ। ਪਿੱਛੇ ਗੋਇਲ ਸਾਹਿਬ ਤੇ ਰਵਜੋਤ ਸਿੰਘ ਤਾਂ ਮਤਲਬ ਕਿ ਗੁਪਚੁਪ ਤਰੀਕੇ ਨਾਲ ਘੁਸਰ ਮੁਸਰ ਕਰਦੇ ਵੀ ਨਜ਼ਰ ਆਏ। ਹਾਂ, ਜਿੱਦਾਂ ਹੀ ਬਜਟ ਪੜ੍ਹਦਿਆਂ ਹੋਇਆਂ ਉਹਨਾਂ ਨੇ ਪਿਛਲੀਆਂ ਸਰਕਾਰਾਂ ਨੂੰ ਨਿਸ਼ਾਨੇ ਤੇ, ਚਾਹੇ ਕਾਂਗਰਸ ਦੀ ਸਰਕਾਰ, ਚਾਹੇ ਅਕਾਲੀ ਬੀਜੇਪੀ ਵਾਲੀ ਸਰਕਾਰ, ਉਹਨੂੰ ਨਿਸ਼ਾਨੇ ਤੇ ਲੈਣਾ ਸ਼ੁਰੂ ਕੀਤਾ, ਤਾਂ ਕਹਿੰਦੇ ਜੀ ਪਿੱਛੇ ਬੈਠੇ ਮੰਤਰੀ ਵਰਿੰਦਰ ਗੋਇਲ ਵੀ ਜਿਹੜੇ ਫਰੇਮ 'ਚ ਆ ਰਹੇ ਸੀ, ਰਵਜੋਤ ਸਿੰਘ ਵੀ ਹੱਸਦੇ ਨਜ਼ਰ ਆਏ ਤੇ ਇੱਕ ਦੂਜੇ ਕੰਨੀ ਦੇਖ ਕੇ ਮੁਸਕਰਾਏ। ਹੋ ਸਕਦਾ ਜਿਹੜੇ ਫਰੇਮ 'ਚ ਨਹੀਂ ਆ ਰਹੇ ਉਹ ਵੀ ਹੱਸੇ ਹੋਣੇ, ਤੇ ਇਹ ਵੀ ਦ੍ਰਿਸ਼ ਨਜ਼ਰ ਆਇਆ। ਵਿੱਤ ਮੰਤਰੀ ਨੂੰ ਟੋਕਣ ਤੇ ਸਪੀਕਰ ਸਾਹਿਬ ਖਾਸੇ ਤਲਖ ਹੋ ਗਏ। ਅੱਜ ਕੱਲ੍ਹ ਸਪੀਕਰ ਸਾਹਿਬ ਤਲਖ ਬਹੁਤ ਛੇਤੀ ਹੋਣ ਲੱਗ ਪਏ ਵੈਸੇ। ਹੁਣ ਇਹਦੇ ਮਾਇਨੇ ਕਈ ਤਰ੍ਹਾਂ ਦੇ ਨਿਕਲ ਰਹੇ ਨੇ, ਬਾਕੀ ਬਜਟ ਸੈਸ਼ਨ ਤੋਂ ਬਾਅਦ ਸਪਸ਼ਟ ਹੋ ਜਾਏਗਾ। ਸੈਸ਼ਨ ਦੌਰਾਨ ਜਿਵੇਂ ਹੀ ਬਜਟ ਪੇਸ਼ ਕੀਤਾ ਜਾ ਰਿਹਾ ਸੀ ਤਾਂ ਉਸ ਦੌਰਾਨ ਇੱਕ ਐਮਐਲਏ ਸਾਹਿਬ ਉੱਠ ਕੇ ਖੜ੍ਹੇ ਹੋਏ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਐਮਐਲਏ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ ਤੇ ਉਹ ਉਹਨਾਂ ਨੂੰ ਸੁਣ ਕੇ ਵਿੱਤ ਮੰਤਰੀ ਸਾਹਿਬ ਆਪਣਾ ਜਿਹੜਾ ਬਜਟ ਪੇਸ਼ ਕਰ ਰਹੇ ਸੀ ਉਹਨੂੰ ਪੜ੍ਹਦੇ ਪੜ੍ਹਦੇ ਰੁਕ ਗਏ। ਇਸ ਤੋਂ ਫਿਰ ਸਪੀਕਰ ਸਾਹਿਬ ਤਲਖ ਹੋ ਗਏ, ਕਹਿੰਦੇ ਕਿਆ ਕਿਹੜਾ ਤਰੀਕਾ, ਤੁਹਾਨੂੰ ਦੇਖੋ ਸਹੀ ਕਿ ਬਜਟ ਪੇਸ਼ ਹੋ ਰਿਹਾ, ਬਜਟ ਪੜ੍ਹਿਆ ਜਾਣਾ, ਬੈਠੋ। ਸੋ ਕਹਿੰਦੇ ਜੀ ਉਹਨਾਂ ਨੂੰ ਟੋਕਿਆ ਤੇ ਆਪਣੀ ਸੀਟ ਤੇ ਜਾਣ ਲਈ ਕਿਹਾ ਤੇ ਉਹ ਫਿਰ ਬੈਠੇ। ਮਤਲਬ ਅਚਾਨਕ ਯਾਦ ਆ ਗਿਆ ਕਿ ਮੈਂ ਤਾਰੀਫ ਕਰਨੀ ਸੀ, ਪਤਾ ਨਹੀਂ ਬਈ ਟਾਸਕ ਦਿੱਤੇ ਹੁੰਦੇ ਹੁਣ। ਚਲੋ ਇੱਥੋਂ ਤੱਕ ਕਿ ਬਿਲਕੁਲ ਹਰਪਾਲ ਚੀਮਾ ਦੀ ਪਿਛਲੀ ਸੀਟ ਤੇ ਬੈਠੇ, ਮੈਂ ਤਾਂ ਹੀ ਕਿਹਾ ਕਿ ਫਰੇਮ 'ਚ ਉਹ ਦਿਖ ਰਹੇ ਸੀ, ਬਾਕੀ ਪਤਾ ਨਹੀਂ ਕੀ ਕੀ ਕਰ ਗਏ ਹੁਣ। ਜੋ ਫਰੇਮ 'ਚ ਦਿਖਿਆ ਆਪਾਂ ਉਹਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ। ਉਹ ਬਰਿੰਦਰ ਗੋਇਲ ਸਾਹਿਬ ਫੋਨ ਕੱਢ ਕੇ ਵੀ ਸੁਣਨ ਲੱਗ ਪਏ। ਇੱਥੋਂ ਹਿਸਾਬ ਲਾ ਲਓ ਕਿੰਨੀ ਕੁ ਗੰਭੀਰਤਾ ਹੈ, ਕਿੰਨੀ ਕੁ ਸੁਹਿਰਦਤਾ ਹੈ। ਇਹਦਾ ਪ੍ਰਗਟਾਵਾ ਤਾਂ ਇੱਕ ਇਸ ਗੱਲ ਤੋਂ ਵੀ ਹੁੰਦਾ ਕਿ ਲੰਘੇ ਕੱਲ੍ਹ ਜਦੋਂ ਗੰਭੀਰ ਚਰਚਾਵਾਂ ਚੱਲ ਰਹੀਆਂ ਸੀਗੀਆਂ ਬਜਟ ਸੈਸ਼ਨ ਦੇ ਅੰਦਰ, ਕੁਝ ਗੰਭੀਰ ਮਸਲਿਆਂ ਤੇ ਚਰਚਾ ਹੋ ਰਹੀ ਸੀ ਪੰਜਾਬ ਦਿਆਂ ਤੇ, ਤਾਂ ਉਸ ਸਮੇਂ ਉਨਤਾਲੀ ਤੋਂ ਚਾਲੀ ਕੁ, ਇੱਕ ਸੌ ਸਤਾਰਾਂ ਚੋਂ ਉਨਤਾਲੀ ਤੋਂ ਚਾਲੀ ਕੁ ਐਮਐਲਏ ਅੰਦਰ ਸੀਗੇ। ਕੋਈ ਉੱਠ ਕੇ ਕਿੱਧਰ ਉਤਰਿਆ, ਕਿੱਧਰ ਨੂੰ ਗਿਆ, ਕੋਈ ਬਾਈਕਾਟ ਕਰਦਾ, ਕੋਈ ਨਹੀਂ। ਮਤਲਬ ਸੱਤਾਧਾਰੀ ਧਿਰ ਵੀ ਗਾਇਬ ਹੈ ਨਾ ਫਿਰ ਤਾਂ, ਇੱਕ ਸੌ ਸਤਾਰਾਂ ਚੋਂ ਮਸਾਂ ਚਾਲੀ। ਤੇ ਦੂਸਰੇ ਪਾਸੇ ਕਹਿੰਦੇ ਮੰਤਰੀਆਂ ਚੋਂ ਵੀ ਛੇ ਜਾਂ ਪੰਜ ਜਾਂ ਛੇ ਮੰਤਰੀ ਸੀ, ਮੁੱਖ ਮੰਤਰੀ ਤਾਂ ਆ ਹੀ ਨਹੀਂ ਰਹੇ ਸੀ ਦੋ ਦਿਨਾਂ ਤੋਂ। ਸੋ ਇੱਥੋਂ ਬਜਟ ਸੈਸ਼ਨ ਦੀ ਗੰਭੀਰਤਾ ਨਜ਼ਰ ਆਉਂਦੀ ਆ ਕਿ ਕਿੰਨਾ ਕੁ ਮੰਤਰੀ ਸੰਤਰੀ ਸਿੱਖਣ ਲਈ, ਬੋਲਣ ਲਈ, ਸਮਝਣ ਲਈ, ਮੁੱਦਿਆਂ ਤੇ ਚਰਚਾ ਕਰਨ ਲਈ ਜਾਂ ਆਪਣੇ ਹਲਕਾ ਬਾਈ, ਮਤਲਬ ਹਲਕੇ ਦੀ ਗੱਲ ਵੀ ਕੀ ਕਰਨੀ ਆ, ਹਲਕੀਆਂ ਗੱਲਾਂ ਕਰਦੇ ਆ ਜਨਾਬ। ਸੂਬਾ ਪੱਧਰੀ ਕੋਈ ਵਿਜ਼ਨ ਨਹੀਂ, ਇੱਕ ਇੱਕ ਗੱਲ ਨੂੰ ਦੋ ਦੋ ਵਾਰ ਵੀ ਦੁਹਰਾਉਂਦੇ ਆ, ਜ਼ੀਰੋ ਓਵਰ ਚ ਵੀ ਤੇ ਵੈਸੇ ਵਾਰੀ ਮਿਲਣ ਤੇ ਵੀ। ਕਮਾਲ ਆ ਜੀ, ਇੱਕੋ ਗੱਲ ਇੱਕੋ ਮੁੱਦਾ ਵਾਰ-ਵਾਰ। ਸੋ ਇਹ ਪ੍ਰਕਿਰਿਆਵਾਂ ਵੀ ਦੇਖਣ ਨੂੰ ਮਿਲੀਆਂ। ਸੋ ਕਾਫੀ ਪਹਿਲੂ ਉੱਭਰ ਕੇ ਆਏ। ਸੋ ਇਹ ਇਹ ਪਹਿਲੂ ਗੌਰ ਮੰਗਦੇ ਨੇ ਕਿ ਕਿਹੋ ਜਿਹਾ ਵਰਤਾਰਾ ਰਿਹਾ ਕੁੱਲ ਮਿਲਾ ਕੇ ਸਮੁੱਚੀ ਵਿਧਾਨ ਸਭਾ ਦੇ ਇਸ ਬਜਟ ਇਜਲਾਸ ਦੇ ਦੌਰਾਨ।